ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਆਪਣਾ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਮੈਂ ਆਇਆ ਸੀ ਇੱਧਰ, ਘਰੇ ਬੈਠਾ ਹੁੰਦਾ ਸੀ ਬੋਰ, ਮੈਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ ਗੇੜਾ। ਤੇ ਮੈਂ ਇੱਧਰ ਨੂੰ ਤੁਰਿਆ ਆ, ਮੈਂ ਚਲੋ ਥੋੜ੍ਹਾ ਬਹੁਤਾ ਬਲੌਗ ਸ਼ੂਟ ਹੋ ਜੂ ਆਪਣਾ, ਤੇ ਨਾਲੇ ਟਾਈਮ ਪਾਸ ਹੋ ਜੂਗਾ, ਤੇ ਨਾਲੇ ਹੋ ਜੂ ਆਪਣਾ ਮਨ ਫਰੈਸ਼, ਮਾਈਂਡ ਫਰੈਸ਼, ਕਿਉਂਕਿ ਬੈਠਿਆਂ ਦਾ ਬੋਰ ਜਿਹੇ ਹੋ ਜਾਂਦੇ ਹੈਗੇ। ਸਵੇਰ ਤੋਂ ਸ਼ਾਮ ਤੱਕ ਇੱਕ ਥਾਂ ਦੁਕਾਨ 'ਚ ਹੀ ਬੈਠੇ ਰਹਿਣਾ। ਤੇ ਇੱਦਾਂ ਚਲੋ ਬਾਹਰ ਗੇੜਾ ਫੇੜਾ ਦੇ ਆਉਂਦੇ ਹੁੰਦੇ ਹਾਂ, ਟਾਈਮ ਨਿਕਲ ਜਾਂਦਾ, ਨਹੀਂ ਤਾਂ ਨਹੀਂ ਦਿਮਾਗ ਤਾਜ਼ਾ ਹੋ ਜਾਂਦਾ ਗੇੜਾ ਦੇ ਕੇ, ਕੋਈ ਨਾ ਕੋਈ ਮਿਲ ਗਿਲ ਜਾਂਦਾ ਦੋਸਤ ਮਿੱਤਰ। ਦੇਖੋ ਜੀ, ਗੁਰਦੁਆਰਾ ਕਰਤਾਰਸਰ ਸਾਹਿਬ। ਇੱਧਰੋਂ ਆਉਂਦੀ ਹੈ ਸਕੂਲ ਵਾਲੀ ਵੈਨ। ਲਓ ਜੀ, ਆਪਾਂ ਗੇੜਾ ਦੇ ਕੇ ਆ ਗਏ ਘਰੇ ਤੇ ਹੁਣ ਦੁਕਾਨ 'ਚ ਲਾਵਾਂਗੇ ਡਿਊਟੀ ਸ਼ਾਮ ਤੱਕ। ਤੇ ਇੱਕ ਆਪਾਂ ਨੂੰ ਆਇਆ ਸੀਗਾ ਜੀ ਕੱਲ੍ਹ ਕਮੈਂਟ, ਸਹਿਜ ਚਹਿਲ ਦੇ ਨਾਂ ਤੇ ਆਪਾਂ ਨੂੰ ਆਇਆ ਸੀ ਕਮੈਂਟ। ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਲਈ। ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ, ਤੇ ਤੁਸੀਂ ਜ਼ਰੂਰ ਕਰਿਆ ਕਰੋ। ਤੇ ਬਾਕੀ ਅੱਜ ਆਪਾਂ ਹੈਗੇ ਹਾਂ ਘਰੇ ਹੀ ਪੂਰਾ ਦਿਨ। ਘਰੇ ਰਹਿ ਕੇ ਬਲੌਗ ਸ਼ੂਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤੇ ਬਾਕੀ ਦੇਖਦੇ ਹਾਂ, ਜੇ ਹੋ ਗਿਆ ਬਲੌਗ ਸ਼ਾਮ ਨੂੰ ਅਪਲੋਡ ਕਰਾਂਗੇ, ਤੇ ਨਹੀਂ ਫਿਰ ਆਪਾਂ ਕੱਲ੍ਹ ਨੂੰ, ਅੱਜ ਤੇ ਕੱਲ੍ਹ ਦਾ ਸਾਂਝਾ ਬਲੌਗ ਜ਼ਰੂਰ ਪਾਵਾਂਗੇ। ਤੇ ਚਲੋ ਜੀ, ਦੇਖਦੇ ਹਾਂ ਇਸ ਤੋਂ ਬਾਅਦ ਹੁਣ ਕੀ ਪ੍ਰੋਗਰਾਮ ਬਣਦਾ ਆਪਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਕਰਦੇ ਹਾਂ ਕੱਲ੍ਹ ਵਾਲਾ ਬਲੌਗ ਅੱਜ ਫੇਰ ਕੰਟੀਨਿਊ, ਕਿਉਂਕਿ ਕੱਲ੍ਹ ਬਣਿਆ ਨਹੀਂ ਆਪਾਂ ਤੋਂ ਪੂਰਾ ਬਲੌਗ, ਤੇ ਰਹੇ ਘਰੇ ਹੀ ਸਾਰਾ ਦਿਨ, ਤੇ ਘਰ ਦੇ ਵਿੱਚ ਬਲੌਗ ਪੂਰਾ ਸ਼ੂਟ ਕਰਨਾ ਮੁਸ਼ਕਲ ਜਿਹਾ ਹੋ ਜਾਂਦਾ, ਜਿੱਦੇ ਬਾਹਰ ਅੰਦਰ ਜਾਂਦੇ ਉੱਥੇ ਪੂਰਾ ਹੋ ਜਾਂਦਾ।
ਤੇ ਆਪਣੇ ਗੀਤ ਦਾ ਪੋਸਟਰ ਆ ਗਿਆ ਤਿਆਰ ਹੋ ਕੇ, ਤੇ ਅੱਜ ਆਪਾਂ ਉਹ ਵੀ ਬਲੌਗ ਦੇ ਵਿੱਚ ਕਰਾਂਗੇ ਸ਼ੇਅਰ। ਤੇ ਤੁਸੀਂ ਕਰਨਾ ਗਾਣਾ ਸ਼ੇਅਰ ਤੇ ਲਾਈਕ ਕਮੈਂਟ, ਕਿਉਂਕਿ ਆਪਣੇ ਇਸੇ ਚੈਨਲ ਦੇ ਉੱਤੇ ਆਪਾਂ ਗਾਣਾ ਪਾਵਾਂਗੇ। ਤੇ ਤਰੀਕ ਵੀ ਫਾਈਨਲ ਤੁਹਾਨੂੰ ਪੋਸਟਰ ਦੇ ਨਾਲ ਦੱਸਾਂਗੇ ਜ਼ਰੂਰ। ਤੇ ਜ਼ਰੂਰ ਸਾਰਿਆਂ ਨੇ ਸਪੋਰਟ ਕਰਨੀ ਹੈ ਫੁੱਲ, ਬਹੁਤ ਵਧੀਆ ਪਰਿਵਾਰਕ ਗੀਤ ਹੈਗਾ। ਤੇ ਬਾਕੀ ਅੱਜ ਦਾ ਦਿਨ ਨੇ ਮਿਲਦੇ ਹਾਂ ਜੀ, ਦੇਖਦੇ ਹਾਂ ਆਪਾਂ ਕੀ ਕੀ ਕੰਮ ਕਰਨੇ ਨੇ ਤੇ ਕਿੱਥੇ ਜਾਣਾ। ਤੇ ਮਿਲਦੇ ਹਾਂ ਦਿਨੇ, ਨਾ ਕਰਾਂਗੇ ਪੋਸਟਰ ਸ਼ੇਅਰ। ਲਓ ਜੀ, ਆਪਾਂ ਹੁਣ ਕਰ ਦਿਆਂਗੇ ਪੋਸਟਰ ਸ਼ੇਅਰ ਆਪਣੇ ਨਵੇਂ ਗੀਤ ਦਾ, ਜੋ ਕਿ ਆਪਣਾ ਤੇਈ ਤਰੀਕ ਨੂੰ, ਇਸ ਤੇਈ ਤਰੀਕ ਨੂੰ ਹੀ ਆ ਰਿਹਾ ਗਾਣਾ ਆਪਣਾ ਇਸੇ ਚੈਨਲ ਦੇ ਉੱਤੇ। ਤੇ ਜਿਹਨੂੰ ਗਾਇਆ ਮੈਂ, ਜਾਣੀ ਕਿ ਰੇਸ਼ਮ ਘਨੌਰੀ, ਤੇ ਜਿਹਨੂੰ ਲਿਖਿਆ ਹੈਗਾ ਕੁਲਦੀਪ ਚਾਂਗਲੀ, ਤੇ ਬਹੁਤ ਸੋਹਣਾ ਮਿਊਜ਼ਿਕ ਤਿਆਰ ਕੀਤਾ ਗਗਨ ਦਿਲਦਾਰ ਬਾਈ ਨੇ। ਤੇ ਵੀਡੀਓ ਬਹੁਤ ਹੀ ਘੈਂਟ ਬਣੀ ਹੈ, ਜਿਹੜੀ ਕਿ ਬਣਾਈ ਹੈਗੀ ਫਤਿਹ ਸਟੂਡੀਓ ਵਾਲਿਆਂ ਨੇ। ਤੇ ਬਹੁਤ ਘੈਂਟ ਗਾਣਾ ਹੈਗਾ ਬਾਈ ਬਣ ਕੇ। ਸਾਰਿਆਂ ਨੂੰ ਬੇਨਤੀ ਹੈ, ਭੈਣਾਂ ਨੂੰ, ਵੀਰਾਂ ਨੂੰ, ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ। ਤੇ ਬਸ ਤੇਈ ਤਰੀਕ ਥੋੜ੍ਹੇ ਜਿਹੇ ਦਿਨਾਂ ਤੱਕ ਆਪਾਂ ਪਾਵਾਂਗੇ ਗਾਣਾ, ਇਸੇ ਚੈਨਲ ਦੇ ਉੱਤੇ ਪਾਵਾਂਗੇ। ਤੇ ਬਾਕੀ ਪੋਸਟਰ ਤੁਸੀਂ ਦੇਖੀ ਜਾ ਰਹੇ ਹੋਗੇ, ਬਰਾਬਰ ਆਪਣੇ ਲੱਗਿਆ ਹੋਇਆ, ਬਹੁਤ ਘੈਂਟ ਪੋਸਟਰ ਹੈ ਤੇ ਬਹੁਤ ਹੀ ਪਿਆਰੀ ਵੀਡੀਓ ਬਣੀ ਹੈ। ਅੱਜ ਕੱਲ੍ਹ ਦੇ ਹਾਲਾਤਾਂ ਦੇ ਉੱਤੇ ਹੈ ਤੇ ਆਪਣੇ ਮਾਤਾ ਪਿਤਾ ਨੂੰ ਪਿਆਰ ਕਰਨ ਵਾਲੇ, ਵੈਸੇ ਹਰ ਇੱਕ ਆਪਣੇ ਮਾਤਾ ਪਿਤਾ ਨੂੰ ਪਿਆਰ ਕਰਦਾ, ਪਰ ਜਿਹੜੇ ਦਿਲੋਂ ਸੱਚਾ ਪਿਆਰ ਕਰਦੇ ਨੇ ਉਹ ਜ਼ਰੂਰ ਵੀਡੀਓ ਨੂੰ, ਆਪਣੇ ਗੀਤ ਨੂੰ ਸ਼ੇਅਰ ਕਰਨਗੇ ਤੇ ਲਾਈਕ ਕਰਨਗੇ, ਕਮੈਂਟ ਕਰਨਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰਿਓ, ਦੱਸ ਦਿਓ ਵੀ ਆਪਣਾ ਗੀਤ ਕਿਵੇਂ ਦਾ ਤੁਹਾਨੂੰ ਲੱਗਦਾ ਹੈ। ਤੇ ਇਸ ਤੋਂ ਬਾਅਦ ਆਪਾਂ ਅਗਲੇ ਗਾਣੇ ਦੀ ਤਿਆਰੀ ਫੇਰ ਸ਼ੁਰੂ ਕਰ ਦਾਂਗੇ, ਕਿਉਂਕਿ ਆਪਾਂ ਗਾਣੇ ਲਗਾਤਾਰ ਹੀ ਛੱਡੀ ਜਾਣੇ ਨੇ ਤੇ ਗਾਣਾ ਤਿਆਰ ਹੋਣ ਨੂੰ ਲੱਗ ਜਾਂਦਾ ਕਾਫੀ ਟਾਈਮ। ਤੇ ਕਿਉਂਕਿ ਪਹਿਲਾਂ ਗਾਣਾ ਸਿਲੈਕਟ ਕਰਦੇ ਹਾਂ, ਫਿਰ ਤਿਆਰੀ ਕਰਦੇ ਹਾਂ, ਫਿਰ ਰਿਕਾਰਡ ਕਰਦੇ ਹਾਂ, ਤੇ ਫਿਰ ਉਸ ਤੋਂ ਬਾਅਦ ਕਾਫੀ ਦਿਨ ਮਿਊਜ਼ਿਕ 'ਤੇ ਲੱਗ ਜਾਂਦੇ ਨੇ, ਫਿਰ ਵੀਡੀਓ ਬਣਾਉਂਦੇ ਹਾਂ। ਇੱਦਾਂ ਮਿਹਨਤ ਬਹੁਤ ਜ਼ਿਆਦਾ ਆ ਜਾਂਦੀ ਹੈ, ਫਿਰ ਵੀਡੀਓ ਐਡੀਟਿੰਗ ਕਰਾਉਣੀ। ਤੇ ਆਪਣੇ ਬਹੁਤ ਵਧੀਆ ਵਧੀਆ ਆਪਾਂ ਨੇ ਕਲਾਕਾਰ ਲਏ ਨੇ ਵੀਡੀਓ ਦੇ ਵਿੱਚ, ਤੇ ਜਿਵੇਂ ਕਿ ਬੂਟਾ ਸ਼ੇਰਪੁਰ ਹੋ ਗਿਆ ਤੇ ਗੱਗੀ ਕਾਤਰੋਂ ਹੋ ਗਿਆ, ਤੇ ਬਹੁਤ ਵਧੀਆ ਵਧੀਆ ਕਲਾਕਾਰ ਨੇ ਵੀਡੀਓ 'ਚ। ਤੇ ਤੁਸੀਂ ਦੇਖਿਓ ਜ਼ਰੂਰ ਗਾਣੇ ਨੂੰ, ਬਹੁਤ ਵਧੀਆ ਗਾਣਾ ਹੈਗਾ ਤੇ ਪਰਿਵਾਰਕ ਗੀਤ ਨੇ, ਆਪਣੇ ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਆਪਾਂ ਸੁਣ ਸਕਦੇ ਹਾਂ। ਗੀਤ ਦਾ ਟਾਈਟਲ ਹੈ ਜੀ ਮਿਸ you ਬਾਪੂ। ਤੇ ਕਿਉਂਕਿ ਆਪਦੇ ਮਾਂ ਪਿਓ ਨੂੰ ਹਰੇਕ, ਜਦੋਂ ਦੁਨੀਆ ਤੋਂ ਮਾਂ ਪਿਓ ਚਲੇ ਜਾਂਦੇ ਨੇ, ਹਰੇਕ ਉਹਨਾਂ ਨੂੰ ਹੈ ਨਾ ਯਾਦ ਕਰਦਾ, ਮਿਸ ਕਰਦਾ, ਤੇ ਕਈ ਕਾਰਨ ਹੁੰਦੇ ਨੇ ਤੇ ਉਹ ਆਪਾਂ ਨੇ ਵੀਡੀਓ ਦੇ ਵਿੱਚ ਦਿਖਾਏ ਨੇ।
ਹੈ ਨਾ। ਅੱਜ ਕੱਲ੍ਹ ਸਭ ਜੋ ਪਰਦੇਸਾਂ ਦੇ ਵਿੱਚ ਨੇ, ਗਿਆਂ ਦੇ ਮਗਰੋਂ ਪਿੱਛੋਂ ਮਾਤਾ ਪਿਤਾ ਚੜ੍ਹਾਈ ਕਰ ਜਾਂਦੇ ਨੇ ਜਦੋਂ, ਉਹਨਾਂ ਉਹਨਾਂ ਦੇ ਉੱਤੇ ਆਪਾਂ ਨੇ ਵੀਡੀਓ ਫਿਲਮਾਈ ਹੈਗੀ ਸਾਰੀ ਇਹ ਹਾਲਾਤਾਂ ਦੇ ਉੱਤੇ, ਤੇ ਜ਼ਰੂਰ ਤੁਸੀਂ ਦੇਖਿਓ ਤੇ ਪੋਸਟਰ ਵੀ ਜ਼ਰੂਰ ਸ਼ੇਅਰ ਕਰਿਓ ਅੱਗੇ, ਬੇਨਤੀ ਹੈ ਸਾਰਿਆਂ ਨੂੰ। ਤੇ ਚਲੋ ਜੀ, ਫਿਰ ਪੋਸਟਰ ਨੂੰ ਕਰ ਲਓ ਸਕਰੀਨਸ਼ਾਟ ਲੈ ਲਓ ਚਾਹੇ। ਤੇ ਹੁਣ ਵਲੌਗ ਦੇ ਵਿੱਚ ਆਪਾਂ, ਚਲੋ ਮੈਂ ਦੇਖਦਾ ਕਮੈਂਟ ਦੇ ਵਿੱਚ ਜੇ ਪੋਸਟਰ ਪਿਆ ਤਾਂ ਆਪਾਂ ਜ਼ਰੂਰ ਪਾਵਾਂਗੇ, ਤੇ ਉੱਥੋਂ ਲੈ ਕੇ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਲਓ ਜੀ, ਕਣਕ ਆਪਣੀ ਸੁੱਕ ਗਈ, ਅੱਜ ਪੀਣਾ ਕਰ ਦਾਂਗੇ ਇਹਦਾ। ਤੇ ਦੇਖੋ ਬਾਹਰ ਦਾ ਮੌਸਮ, ਬੱਦਲ ਹੋ ਗਏ। ਦੇਖੋ ਜੀ, ਫੇਰ ਬੱਦਲ ਅੱਜ ਕਾਫੀ ਹੋ ਗਿਆ ਤੇ ਆਪਣੀ ਕਣਕ ਵੀ ਵਿਹੜੇ ਦੇ ਵਿੱਚ ਪਈ ਹੈ ਸੁੱਕੀ ਬਿਲਕੁਲ, ਤੇ ਚੱਕਣੀ ਹੈ ਵੀ ਆਪਾਂ ਨੇ। ਇੱਧਰੋਂ ਜੋ ਕਾਫੀ ਬੱਦਲ ਆਈ ਜਾਂਦਾ। ਦੇਖੋ। ਲਓ ਜੀ, ਚਾਹ ਪਾਣੀ ਪੀ ਲਿਆ ਤੇ ਆ ਗਏ ਦੁਕਾਨ ਦੇ ਵਿੱਚ। ਹੁਣ ਆਪਣੀ ਹੈਗੀ ਹੈ ਤਿਆਰੀ ਜਾਣ ਦੀ ਸ਼ੇਰਪੁਰ, ਤੇ ਹੈਗਾ ਇੱਕ ਜ਼ਰੂਰੀ ਕੰਮ, ਥੋੜ੍ਹਾ ਜਿਹਾ ਕੰਮ ਛੋਟਾ ਹੀ ਹੈ ਪਰ ਹੈ ਜ਼ਰੂਰੀ। ਤੇ ਫਿਰ ਆਪਾਂ ਬਿੰਦ ਝੱਟ ਨੂੰ ਸ਼ੇਰਪੁਰ। ਲਓ ਜੀ, ਆਪਾਂ ਪਹੁੰਚ ਗਏ ਸ਼ੇਰਪੁਰ, ਤੇ ਸ਼ੇਰਪੁਰ ਥੋੜ੍ਹਾ ਜਿਹਾ ਕੰਮ ਤੇ ਹੁਣ ਇੱਥੋਂ ਆਪਾਂ ਜਾਵਾਂਗੇ ਸਿੱਧੇ ਆਪਾਂ ਆਪਣੇ ਖੇਤ। ਲਓ ਜੀ, ਸ਼ੇਰਪੁਰੋਂ ਆਪਾਂ ਸਿੱਧੇ ਆ ਗਏ ਖੇਤ, ਤੇ ਸ਼ੇਰਪੁਰ 'ਤੇ ਥੋੜ੍ਹਾ ਜਿਹਾ ਕੰਮ ਅਸੀਂ ਉੱਥੇ ਕੰਮ ਗਏ ਤੇ ਤੇ ਉਹ ਕਰਕੇ ਤੇ ਹੁਣ ਆ ਗਏ ਆਂਗੇ ਖੇਤ। ਖੇਤ ਠੰਡੀ ਠੰਡੀ ਚੱਲਦੀ ਹੈ ਹਵਾ, ਤੇ ਪਿਆ ਆਪਣਾ ਮੰਜਾ, ਮੰਜੇ ਤੇ ਆਰਾਮ ਨਾਲ ਪਵਾਂਗੇ ਘੰਟਾ ਜਿੰਨਾ ਚਿਰ ਖੇਤ ਆਂਗੇ। ਤੇ ਜੀਰੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਝੋਨਾ, ਹਵਾ ਚੱਲਦੀ ਹੈ ਠੰਡੀ ਠੰਡੀ। ਤੇ ਆਪਣੇ ਸਿਆਲ ਦੀ ਬਾੜੀ ਲਾਉਣ ਵਾਸਤੇ ਗੁੱਡਤੀ ਜਗ੍ਹਾ, ਇੱਥੇ ਲਾਵਾਂਗੇ ਪਾਲਕ, ਧਨੀਆ, ਮੇਥੇ, ਗਾਜਰਾਂ, ਮੂਲੀਆਂ, ਸਲਗਮ। ਤੇ ਜੀਰੀਆਂ ਲੱਗ ਗਈਆਂ ਪੱਕਣ, ਦੇਖ ਸਕਦੇ ਹੋ ਤੁਸੀਂ, ਬੱਲੀਆਂ ਨੀਚੇ ਨੂੰ ਮੁੜ ਗਈਆਂ।
ਤੇ ਲਓ ਜੀ, ਆਪਾਂ ਸ਼ੇਰਪੁਰੋਂ ਆ ਗਏ ਤੇ ਤੇ ਖੇਤ ਆ ਗਏ। ਇੱਥੇ ਆ ਕੇ ਹੁਣ ਆਪਾਂ ਬਲੌਗ ਦਾ ਕਰ ਦਿੰਦੇ ਹੈਗੇ ਐਂਡ, ਕਿਉਂਕਿ ਸ਼ਾਮ ਹੋਣ 'ਚ ਥੋੜ੍ਹੇ ਟਾਈਮ ਹੈ, ਫਿਰ ਘਰੇ ਜਾਣਾ ਹੈ ਅਤੇ ਵੱਧ ਟਾਈਮ ਲੱਗ ਜਾਣਾ। ਫਿਰ ਜਾ ਕੇ ਬਲੌਗ ਆਪਾਂ ਨੇ ਐਡਿਟ ਵੀ ਕਰਨੇ, ਅਪਲੋਡ ਵੀ ਕਰਨਾ। ਅਤੇ ਬਲੌਗ ਨੂੰ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਮਿਲਾਂਗੇ ਸਵੇਰੇ ਨਵੇਂ ਬਲੌਗ ਦੇ ਵਿੱਚ। ਅਤੇ ਤੁਸੀਂ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਜਲਦੀ ਲੈ ਕੇ ਆਵਾਂਗੇ ਆਪਾਂ ਗਾਣਾ। ਅਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।